ਥਾਣਾ ਭਾਰਗੋ ਕੈਂਪ ਦੇ ਹਾਲਾਤ ਦੇਖ ਲਓ, ਪਾਣੀ ਦਾ ਕਹਿਰ ਥਾਣੇ ਦੇ ਅੰਦਰ ਤੱਕਰ ਦੇਖ ਸਕਦੇ ਹੋ ਤੁਸੀਂ। ਥਾਣਾ ਭਾਰਗੋ ਕੈਂਪ ਐਸਐਚਓ ਸਾਹਿਬ ਦੀ ਗੱਡੀ, ਪਾਣੀ ਹੀ ਪਾਣੀ। ਨਾਲ ਹੀ ਤੁਹਾਨੂੰ ਹਾਲਾਤ ਦਿਖਾਵਾਂਗੇ ਮੁੱਖ ਮੁੰਸ਼ੀ ਰੂਮ ਦਾ, ਜਿੱਥੇ ਕਿ ਪਾਣੀ ਭਰ ਚੁੱਕਾ ਹੈ। ਤੇ ਆ ਕੇ ਜਿਹੜਾ ਐਸਐਚਓ ਸਾਹਿਬ ਵੱਲੋਂ ਦੱਸਿਆ ਜਾ ਰਿਹਾ ਕਿ ਸਭ ਤੋਂ ਪਹਿਲੇ ਜਿਹੜਾ ਰਿਕਾਰਡ ਸੇਵ ਕੀਤਾ ਕਿ ਜਿਹੜੀ ਸਭ ਤੋਂ ਜ਼ਰੂਰੀ ਚੀਜ਼ ਸੀ। ਥਾਣੇ ਦੇ ਅੰਦਰ ਦੇ ਹਾਲਾਤ। ਸੋ ਉੱਥੇ ਹੀ ਤੁਹਾਨੂੰ ਦਿਖਾਉਣਾ ਚਾਹਾਂਗੇ ਕਿ ਤੁਸੀਂ ਦੇਖ ਸਕਦੇ ਹੋ ਡਿਊਟੀ ਅਫਸਰ ਦਾ ਰੂਮ ਵੀ ਕਿੱਦਾਂ ਪਾਣੀ ਨਾਲ ਭਰ ਚੁੱਕਾ ਹੈ, ਜਿੱਥੇ ਕਿ ਪੰ- ਕਹਿੰਦੇ ਨੇ ਕਿ ਪੰਜਾਬ ਪੁਲਿਸ ਆਪਣੇ ਕੰਮ ਨੂੰ ਨਹੀਂ ਕਰਦੀ ਟਾਈਮ ਤੇ। ਉੱਥੇ ਤੁਹਾਨੂੰ ਦਿਖਾਉਣਾ ਚਾਹਾਂਗੇ ਕਿ ਪਾਣੀ ਦੇ ਵਿੱਚ ਕਿਸ ਹਾਲਾਤਾਂ 'ਚ ਆਈਓ ਸਾਹਿਬ ਬੈਠੇ ਆਪਣਾ ਕੰਮ ਕਰ ਰਹੇ ਨੇ। ਹਾਂਜੀ ਸੁਖਦੇਵ ਜੀ, ਪਹਿਲੇ ਤੇ ਬਹੁਤ ਬਹੁਤ ਸਵਾਗਤ ਹੈ ਸਰ। ਅੱਜ ਵੱਲੋਂ ਕੀ ਕਹਿਣਾ ਚਾਹੋਗੇ, ਜਿਹੜਾ ਪਾਣੀ ਦਾ ਕਹਿਰ ਪੂਰੇ ਪੰਜਾਬ 'ਚ ਸੀਗਾ, ਅੱਜ ਉਹ ਕਹਿਰ ਭਾਰਗੋ ਕੈਂਪ ਥਾਣੇ ਦੇ ਅੰਦਰ ਤੱਕ ਪਹੁੰਚ ਚੁੱਕਾ ਪਾਣੀ ਦਾ।
ਹਾਂਜੀ।
ਸਰ, ਹੁਣ ਤੁਸੀਂ ਕੰਮ ਕਰ ਰਹੇ ਹੋ ਇਹਨਾਂ ਹਾਲਾਤਾਂ ਦੇ ਵਿੱਚ, ਸਰ ਟਾਈਮ ਜਾਂ ਪਾਣੀ ਦੇ ਹਾਲਾਤ ਦੇ ਵਿੱਚ ਵੀ ਤੁਸੀਂ ਕੰਮ ਕਰ ਰਹੇ ਹੋ?
ਨਹੀਂ ਸਰ, ਜਿਹੜੀਆਂ ਸਾਡੀਆਂ ਤਫਤੀਸ਼ ਜਾਂ ਕੋਰਟ ਦੇ ਨਾਲ ਰਿਲੇਟਡ ਮੁਕੱਦਮੇ ਆ ਜਾਂ ਕੋਈ ਹੋਰ ਇਸ ਤਰ੍ਹਾਂ ਦੇ ਪੈਂਡਿੰਗ ਕੰਮ ਆ ਨਾ, ਉਹ ਟਾਈਮ ਬਾਉਂਡ ਹੁੰਦੇ ਆ।
ਜੀ।
ਟਾਈਮ ਬਾਉਂਡ ਹੁੰਦੇ ਆ ਤੇ ਇਸ ਲਈ ਇਹ ਕਹਿ ਕੇ ਨਹੀਂ ਟਾਲਿਆ ਜਾ ਸਕਦਾ ਵੀ ਅੱਜ ਪਾਣੀ ਹੈ, ਅਸੀਂ ਕੰਮ ਨਹੀਂ ਕਰ ਸਕਦੇ।
ਸਰ, ਵੱਡੇ ਅਫਸਰਾਂ ਨੂੰ ਪਤਾ ਲੱਗ ਗਿਆ ਇਸ ਬਾਰੇ ਕਿ ਪਾਣੀ ਅੰਦਰ ਥਾਣੇ ਦੇ ਭਰ ਚੁੱਕਾ?
ਸਰ, ਇਹ ਮੇਰੀ ਗੱਲ ਨੌਲੇਜ ਨਹੀਂ, ਪਤਾ ਹੀ ਹੁੰਦਾ ਵੈਸੇ, ਕਿਉਂਕਿ ਉਹ ਮੈਂ ਸਵੇਰੇ ਮੀਟਿੰਗ ਕਰਦੇ ਆ ਐਸਐਚਓ ਸਾਹਿਬਾਨ ਨਾਲ, ਇਸ ਕਰਕੇ ਠੀਕ ਹੁੰਦਾ ਵਾ, ਪਰ ਬਾਰਿਸ਼ ਜ਼ਿਆਦਾ ਹੋਣ ਦਾ ਕਰਕੇ ਕਿਸੇ ਬੰਦੇ ਦੇ ਵੱਸ ਦੀ ਗੱਲ ਨਹੀਂ ਹੈਗੀ ਸਰ।
ਐਸਐਚਓ ਸਾਹਿਬ ਮੌਕੇ ਤੇ ਸਵੇਰ ਦੇ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲ ਹੋਈ ਸੀਗੀ, ਉਹ ਵੀ ਇਹੀ ਦੱਸ ਰਹੇ ਸੀ ਕਿ ਪਾਣੀ ਤੋਂ ਬਚਾਅ ਲਈ ਹੁਣ ਅਸੀਂ ਲੱਗੇ ਹੋਏ ਹਾਂ ਤੇ ਸਾਡੇ ਜਿਹੜੇ ਡਿਊਟੀ ਅਫਸਰ ਆ ਉਹ ਆਪਣੀ ਡਿਊਟੀ ਤੇ ਵੀ ਨਾਲ ਹੀ ਤੈਨਾਤ ਨੇ।
ਹਾਂਜੀ ਸਰ, ਮੈਂ ਅੱਜ ਡਿਊਟੀ ਅਫਸਰ ਹਾਂ ਤੇ ਅਸੀਂ ਠੀਕ ਨੌ ਵਜੇ ਆ ਗਏ।
ਠੀਕ ਹੈ, ਧੰਨਵਾਦ। ਤੁਸੀਂ ਦੇਖ ਸਕਦੇ ਹੋ ਮੁੱਖ ਮੁੰਸ਼ੀ ਰੂਮ, ਮੁੰਸ਼ੀ ਸਾਹਿਬ ਦਾ ਰੂਮ ਹੈ, ਜਿਹਦੇ ਵਿੱਚ ਤੁਹਾਨੂੰ ਦੱਸਣਾ ਚਾਹਾਂਗੇ ਕਿ ਸਾਰਾ ਰਿਕਾਰਡ ਆ ਉਹਦੇ ਅੰਦਰ ਵੀ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਪਾਣੀ ਭਰ ਚੁੱਕਾ ਹੈ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਥਾਣਾ ਜਲੰ ਥਾਣਾ ਭਾਰਗੋ ਕੈਂਪ ਜਲੰਧਰ ਕਮਿਸ਼ਨਰੇਟ ਦੇ ਵਿੱਚ। ਦੇਖ ਸਕਦੇ ਹੋ ਤੁਸੀਂ ਲਾਈਵ ਤਸਵੀਰਾਂ ਦੇ ਵਿੱਚ ਪਾਣੀ ਦੇ ਹਾਲਾਤ ਦੇਖ ਸਕਦੇ ਹੋ ਤੁਸੀਂ। ਇੱਥੇ ਨਾਲ ਹੀ ਤੁਹਾਨੂੰ ਜਿਹੜਾ ਥਾਣਾ ਮੁੱਖ ਅਫਸਰ ਯਾਨੀ ਕਿ ਥਾਣਾ ਦੇ ਐਸਐਚਓ ਸਾਹਿਬ ਦਾ ਰੂਮ ਵੀ ਦਿਖਾਉਂਦੇ ਹਾਂ, ਜਿੱਥੇ ਕਿ ਦੱਸਿਆ ਜਾ ਰਿਹਾ ਕਿ ਫਰਨੀਚਰ ਵਗੈਰਾ ਦਾ ਇੱਦਾਂ ਦਾ ਕਾਫੀ ਨੁਕਸਾਨ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਅੰਦਰ ਤੱਕ ਐਸਐਚਓ ਸਾਹਿਬ ਦੇ ਕਮਰੇ ਤੱਕ ਪਾਣੀ ਜਿਹੜਾ ਹੈ ਭਰ ਚੁੱਕਾ ਹੈ।
ਹਾਂਜੀ ਸਰ, ਸਰ ਥੋੜ੍ਹਾ ਜਿਹਾ ਆਪਣਾ ਨਾਮ ਦੱਸ ਦਿਓ।
ਮੇਰਾ ਇੰਸਪੈਕਟਰ ਮੋਹਨ ਲਾਲ, ਮੁੱਖ ਅਫਸਰ ਥਾਣਾ ਭਾਰਗਵ ਕੈਂਪ।
ਸਰ, ਅੱਜ ਦੇ ਹਾਲਾਤ ਪਾਣੀ ਦੇ?
ਅੱਜ ਰਾਤ ਬਾਰਿਸ਼ ਬਹੁਤ ਕਾਫੀ ਹੋਈ ਹੈ, ਇਸ ਕਾਰਨ ਕਾਫੀ ਆਲੇ ਦੁਆਲੇ ਬਸਤੀਆਂ ਉੱਚੀਆਂ, ਇਸ ਕਰਕੇ ਸਾਰਾ ਪਾਣੀ ਥਾਣੇ ਅੰਦਰ ਆ ਗਿਆ।
ਤੇ ਰਿਕਾਰਡ ਜਿਹੜਾ ਸੀਗਾ ਸਭ ਤੋਂ ਜ਼ਰੂਰੀ ਚੀਜ਼?
ਰਿਕਾਰਡ ਸੇਫ ਕਰ ਲਿਆ ਸੀ।
ਇਹ ਕਿੰਨੇ ਕੁ ਵਜੇ ਦਾ ਪਾਣੀ ਅੰਦਰ ਵੜਿਆ?
ਇਹ ਤਕਰੀਬਨ ਤਿੰਨ ਵਜੇ ਤੋਂ ਆ ਗਿਆ ਸੀ।
ਤੇ ਤੁਸੀਂ ਥਾਣੇ 'ਚ ਉਸ ਟਾਈਮ ਅਵੇਲੇਬਲ ਸੀ ਜਾਂ ਉਸ ਟਾਈਮ ਆਏ ਹੋ ਡਿਊਟੀ ਤੇ ਦੁਬਾਰਾ?
ਹਾਂ, ਮੈਂ ਇੱਥੇ ਨਹੀਂ, ਇੱਥੇ ਆਇਆ ਸੀਗਾ ਮੈਂ, ਚਾਰ ਵਜੇ ਆ ਗਿਆ ਸੀ।
ਅੱਛਾ, ਚਾਰ ਵਜੇ ਤੁਸੀਂ ਥਾਣੇ 'ਚ ਆ ਕੇ ਤੇ ਸਭ ਤੋਂ ਪਹਿਲੇ ਰਿਕਾਰਡ ਹੀ ਸੇਵ ਕੀਤਾ?
ਹਾਂ, ਰਿਕਾਰਡ ਸੇਵ ਕੀਤਾ, ਬਾਕੀ ਜੋ ਸਟਾਫ ਵਗੈਰਾ ਜੋ
ਤੇ ਵੱਡੇ ਅਫਸਰਾਂ ਦੇ ਨੋਟਿਸ 'ਚ ਲਿਆਤਾ ਸਰ?
ਨਾਲ ਹੀ ਲਿਆ ਸੀ।
ਤੇ ਠੀਕ ਹੈ, ਤੇ ਹੁਣ ਪਾਣੀ ਕੱਢਣ ਦੀ
ਆਏ ਆਏ ਸੀ ਉਹ ਵੀ ਦੇਖ ਕੇ ਗਏ। ਕਾਰਪੋਰੇਸ਼ਨ ਦੀਆਂ ਟੀਮਾਂ ਆ ਰਹੀਆਂ।
ਆ ਰਹੀਆਂ ਟੀਮਾਂ?
ਹਾਂਜੀ, ਹਾਂਜੀ, ਕੋਸ਼ਿਸ਼ ਹਾਂਜੀ।
ਠੀਕ ਠੀਕ ਹੈ ਸਰ, ਧੰਨਵਾਦ ਜੀ। ਸੋ ਤੁਸੀਂ ਦੇਖ ਸਕਦੇ ਹੋ ਕਿ ਐਸ ਐਚ ਓ ਸਾਹਿਬ ਖੁਦ ਜਿਹੜਾ ਹੈ ਪਾਣੀ ਦੇ ਵਿੱਚ ਉਤਰ ਕੇ ਇਸ ਟਾਈਮ ਪਾਣੀ ਦੇ ਕਹਿਰ ਦੇ ਨਾਲ ਜੰਗ ਲੜ ਰਹੇ ਨੇ। ਤੁਸੀਂ ਦੇਖ ਸਕਦੇ ਹੋ ਹਾਲਾਤ।